ਅੱਜ ਦੇ ਦੌਰ ਦੀ ਗੱਲ ਕਰੀਏ ਤੇ ਪੰਜਾਬ ਦੇ ਹਰ ਇੱਕ ਵਿਦਿਆਰਥੀ ਦੀ ਅੱਖਾਂ 'ਚ ਸੁਪਨਾ ਹੁੰਦਾ ਵਿਦੇਸ਼ ਜਾ ਕੇ ਪੜ੍ਹਾਈ ਕਰਨਾ, ਆਪਣਾ ਨਾਮ ਰੋਸ਼ਨ ਕਰਨਾ ਤੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨਾ। ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ ਇੱਕ ਬੱਚਾ ਅਗਰ ਜੇ ਪਿੰਡ ਤੇ ਜਾਂਦਾ ਤਾਂ ਪੂਰੇ ਪਿੰਡ ਦਾ ਨਾਂ ਰੋਸ਼ਨ ਹੋ ਜਾਂਦਾ, ਉਹਦੀ ਕੋਠੀ ਦੂਰੋਂ ਚਮਕਦੀ ਹੈ। ਤੇ ਇਹੀ ਚਾਹ ਹੈਗੀ ਹੈ ਜਿਹੜੇ ਕਿ ਅੱਜ ਪੰਜਾਬ ਦੇ ਨੌਜਵਾਨਾਂ ਨੂੰ ਪੜ੍ਹਾਈ ਕਰਨ ਲਈ ਵਿਦੇਸ਼ ਵੱਲ ਲੈ ਜਾਂਦੀ ਹੈ। ਹੁਣ ਵਿਦੇਸ਼ਾਂ ਵਿੱਚ ਜਾਣ ਲਈ ਅਮਰੀਕਾ ਦਾ ਵੀਜ਼ਾ ਜਿਹੜਾ ਉਹ ਤੁਹਾਡੇ ਲਈ ਆਸਾਨ ਕਰ ਦਿੱਤਾ ਹੈ IBT ਤੇ, ਜਿੱਥੇ ਕਿ ਪਹਿਲਾਂ ਵੀ ਵੀਜ਼ੇ ਆ ਚੁੱਕੇ। ਨਵੇਂ ਸਾਲ ਗੱਲ ਕਰੀਏ 2024 ਦੇ ਵਿੱਚ ਵੀਜ਼ਿਆਂ ਦੀ ਢੇਰੀ ਲਗਾ ਚੁੱਕੀ ਹੈ, ਜਿਸ ਤਰ੍ਹਾਂ ਕਿ ਲਗਭਗ 250 ਤੱਕ 250 ਵੀਜ਼ਾ ਜਿਹੜੇ ਆ USA ਦੇ ਗਰੰਟਿਡ ਹੋ ਚੁੱਕੇ ਆ। ਹੁਣ ਇਸ ਵੇਲੇ ਕੁਝ ਵਿਦਿਆਰਥੀ ਵੀ ਖਲੋਤੇ ਆ ਆਪਣੇ ਪਾਸਪੋਰਟ ਤੇ ਵੀਜ਼ਾ ਦੀ ਸਟੈਂਪ ਲਈ USA ਦੀ, ਜਿਹਨੇ ਤਸਵੀਰਾਂ ਤੁਹਾਨੂੰ ਦਿਖਾ ਦਈਏ, ਜੋ ਕਿ 2024 ਦੇ ਜਨਵਰੀ ਮਹੀਨੇ ਦੇ ਵਿੱਚ ਆਪਣੀ ਉਡਾਨ ਭਰ ਰਹੇ ਹਨ, USA ਜਾ ਰਹੇ ਹਨ। USA ਜਾਣ ਦਾ ਸੁਪਨਾ ਇਹਨਾਂ ਦਾ ਸਾਕਾਰ ਹੋ ਗਿਆ। ਇਸ ਤੋਂ ਪਹਿਲਾਂ ਵੀ ਨਵੇਂ ਸਾਲ ਤੇ ਵਿਦਿਆਰਥੀ ਜਾ ਚੁੱਕੇ ਹਨ। ਤੇ ਜਿਹੜੇ USA ਦੀ ਤੁਹਾਡੀ ਫਲਾਈਟਾਂ ਬਾਰ-ਬਾਰ ਟੇਕ ਆਫ ਕਰ ਰਹੀਆਂ ਤੇ ਵਿਦਿਆਰਥੀ USA ਵੱਲ ਭੇਜ ਰਹੇ ਹੋ, ਤੇ ਕਿੰਨੇ ਕੁ ਹਜੇ ਤੱਕ ਭੇਜ ਚੁੱਕੇ ਹੋ?
ਦੇਖੋ, ਵੈਸੇ ਓਵਰਆਲ ਦੇਖਿਆ ਜਾਏ ਤੇ ਸਾਨੂੰ ਇਸ ਲਾਈਨ ਦੇ ਵਿੱਚ ਕਾਫੀ ਸਾਲ ਹੋ ਗਏ ਹੈ ਤੇ ਹਜ਼ਾਰਾਂ ਹੀ ਵਿਦਿਆਰਥੀ ਜਿਹੜੇ ਹੈ ਇੱਥੋਂ ਦੀ ਬੇਸਿਕਲੀ ਵੀਜ਼ਾ ਲਵਾ ਕੇ ਸਾਡੇ ਇੱਥੋਂ ਜਾ ਚੁੱਕੇ ਹੈ। ਤੇ ਇਸ ਜਨਵਰੀ ਦੇ ਵਿੱਚ ਹਲੇ ਤੱਕ 7 to 8 days ਹੋਏ ਹੈ ਤੇ ਮੋਰ ਦੈਨ 50 ਸਟੂਡੈਂਟਸ ਆਲਰੇਡੀ ਜਿਹੜੇ ਫਲਾਈ ਕਰ ਚੁੱਕੇ ਹੈ ਤੇ ਕਮਿੰਗ ਡੇਜ਼ ਦੇ ਵਿੱਚ ਹੋਰ ਵੀ ਦੇਖਾਂਗੇ ਕਿ ਰੋਜ਼ ਕੋਈ ਨਾ ਕੋਈ ਸਟੂਡੈਂਟ ਇੱਥੋਂ ਦੀ ਜਾ ਰਿਹਾ।
USA best option ਕਿਉਂ ਹੈ ਤੁਹਾਡੇ ਵੱਲੋਂ? ਇਸ ਤਰ੍ਹਾਂ ਕਿਸ ਤਰ੍ਹਾਂ ਦੱਸਿਆ ਜਾਂਦਾ ਕਿ USA best option ਹੈ ਤੇ USA ਜਾਣ ਦੇ ਲਈ ਬੱਚੇ ਤਿਆਰੀ ਵੀ ਬੜੀ ਜਲਦੀ ਕਰ ਲੈਂਦੇ ਆ?
ਦੇਖੋ, ਇੱਕ ਤੁਹਾਨੂੰ ਵੀ ਚੀਜ਼ ਪਤਾ ਹੈ ਕਿ ਬਾਕੀ ਕੰਟਰੀਜ਼ ਦੇ ਵਿੱਚ ਜਦੋਂ ਬੱਚਾ ਜਾਂਦਾ ਹੈ, ਰਾਈਟ, ਤੇ ਇੱਕ ਮੇਜਰ ਜਿਹੜੀ ਚੀਜ਼ ਰਹਿੰਦੀ ਹੈ ਕਿ ਬੱਚੇ ਨੂੰ ਕੰਮ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਉੱਥੇ ਜਾ ਕੇ, ਰਾਈਟ? ਬਟ USA ਇੱਕ ਐਸੀ ਆਪਸ਼ਨ ਇਸ ਵੇਲੇ ਸਟੂਡੈਂਟਸ ਦੇ ਕੋਲ ਹੈਗੀ ਹੈ ਜਿੱਥੇ ਕਿ top most companies already develop ਹੈ, ਜਿੱਦਾਂ ਆਪਾਂ ਸੁਣਦੇ ਹਾਂ ਗੂਗਲ ਹੈ, ਐਪਲ ਹੈ, FACEBOOK ਹੈ, Instagram ਹੈ, ਰਾਈਟ? ਸੋ ਉੱਥੇ ਕੀ ਹੈ ਕਿ ਨੰਬਰ ਆਫ ਓਪਰਚੁਨਿਟੀਜ਼ ਬਾਕੀ ਕੰਟਰੀਜ਼ ਦੇ ਨਾਲੋਂ ਮੈਂ ਕਹਾਂਗਾ ਮੋਰ ਦੈਨ 50% ਜ਼ਿਆਦਾ ਹੈਗੀਆਂ, ਰਾਈਟ? ਸੋ ਉੱਥੇ ਜਾ ਕੇ ਬੱਚੇ ਨੂੰ ਕੰਮ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਤੇ ਜਿਹੜਾ ਬੱਚੇ ਦਾ ਮੇਨ ਏਮ ਹੈਗਾ ਕਿ ਜੇ ਬੱਚਾ ਪੰਜਾਬ 'ਚ ਨਹੀਂ ਰੁਕ ਰਿਹਾ ਤੇ ਕਿਤੇ ਨਾ ਕਿਤੇ ਦਿੱਕਤ ਕੀ ਹੈ ਕੰਮ ਦੀ, ਠੀਕ ਹੈ? ਬਟ ਜੇ ਆਪਾਂ ਬਾਹਰਲੀ ਕੰਟਰੀ 'ਚ ਜਾ ਰਹੇ ਹਾਂ, ਜੇ ਉਹੋ ਜਿਹੀ ਕੰਟਰੀ 'ਚ ਜਾਵਾਂਗੇ ਜਿੱਥੇ ਫੇਰ ਕੰਮ ਦੀ ਦਿੱਕਤ ਆਉਣੀ ਹੈ, ਤੇ ਕੋਈ ਫਾਇਦਾ ਹੀ ਨਹੀਂ ਹੈ ਉੱਥੇ ਜਾਣ ਦਾ। ਬਟ USA 'ਚ ਆ ਕੇ ਉਹ ਚੀਜ਼ ਦੀ ਜਿਹੜੀ you can say ਕਿ ਪ੍ਰੋਬਲਮ ਜਿਹੜੀ ਹੈ ਉਹ ਹੱਲ ਹੋ ਜਾਂਦੀ ਹੈ ਬੱਚੇ ਦੀ ਤੇ ਬੱਚਾ ਇੱਕ ਬੜੇ ਅੱਛੇ ਤਰੀਕੇ ਨਾਲ ਆਪਣੀ ਲਾਈਫ ਜਿਹੜੀ ਹੈ ਨਿਕਾਲ ਸਕਦਾ ਹੈ।
ਯਾਨੀ ਕਿ USA ਦੇ ਵਿੱਚ ਜੌਬ ਓਪਰਚੁਨਿਟੀ ਬਹੁਤ ਜ਼ਿਆਦਾ ਹੈ।
ਹਾਂਜੀ, ਬਿਲਕੁਲ, ਬਹੁਤ ਜ਼ਿਆਦਾ ਜੌਬ ਓਪਰਚੁਨਿਟੀਜ਼ ਹੈਗੀਆਂ, ਕਿਉਂਕਿ ਦੇਖੋ ਜਿੱਥੇ ਵਰਲਡ ਕਲਾਸ ਕੰਪਨੀਜ਼ ਹੈਗੀਆਂ, ਰਾਈਟ, ਉੱਥੇ ਓਪਰਚੁਨਿਟੀਜ਼ ਤੇ ਰਹਿਣਗੀਆਂ ਰਹਿਣਗੀਆਂ।
ਤੇ ਓਪਰਚੁਨਿਟੀ ਜਿੱਥੇ ਹੋਏਗੀ, ਸਟੂਡੈਂਟ ਲਾਜ਼ਮੀ ਉੱਥੇ ਜਾਏਗਾ, ਕਿਉਂਕਿ ਸਕਿੱਲ ਦੀ ਜ਼ਰੂਰਤ ਹੀ ਉੱਥੇ ਹੁੰਦੀ ਹੈ ਜਿੱਥੇ ਓਪਰਚੁਨਿਟੀਜ਼ ਹੁੰਦੀਆਂ, ਤੇ ਓਪਰਚੁਨਿਟੀ ਹੀ ਨਵੇਂ ਨਵੇਂ ਸਕਿੱਲਸ ਵੀ ਲੈ ਕੇ ਆਉਂਦੀ ਹੈ। ਤੇ ਸਰ, ਗੱਲ ਕਰੀਏ ਕਿ USA ਦੇ ਜਿਹੜੇ ਵੀਜ਼ਾ, ਤੁਹਾਡਾ ਕਹਿਣਾ ਕਿ ਲਗਭਗ 250 ਵੀਜ਼ਾ ਗਰੰਟਿਡ ਹੋ ਚੁੱਕੇ ਆ, ਤੇ ਨਵੇਂ ਸਾਲ ਦੇ ਵਿੱਚ ਕਿੰਨਾ ਕਿ 2024 ਤੇ ਟਾਰਗੇਟ ਲੈ ਕੇ ਚੱਲ ਰਹੇ ਹੋ ਕਿ ਕਿੰਨੇ ਕੁ ਵੀਜ਼ਾ ਤੁਸੀਂ ਅਚੀਵ ਕਰੋਗੇ?
ਦੇਖੋ, ਜੇ ਆਪਾਂ ਟਾਰਗੇਟ ਦੀ ਗੱਲ ਕਰੀਏ, ਇਸ ਸਾਲ 2024 ਵਿੱਚ 5-700 ਵੀਜ਼ਾ ਦਾ ਅਸੀਂ ਮਤਲਬ ਐਜ਼ ਅ ਟਾਰਗੇਟ ਲੈ ਕੇ ਚੱਲ ਹੀ ਰਹੇ ਹਾਂ ਕਿ ਸਟੂਡੈਂਟ ਨੂੰ ਵਧੀਆ ਤਰੀਕੇ ਨਾਲ ਟ੍ਰੇਨ ਕਰੀਏ, ਉਹਨਾਂ ਦੇ ਵਧੀਆ ਤਰੀਕੇ ਨਾਲ ਡਾਕੂਮੈਂਟ ਪ੍ਰੋਸੈਸ ਕਰੀਏ, ਸਹੀ ਗਾਈਡੈਂਸ ਦਈਏ, ਵਧੀਆ ਯੂਨੀਵਰਸਿਟੀ ਦੇ ਵਿੱਚ ਸਹੀ ਕੋਰਸ ਲਈ ਅਪਲਾਈ ਕਰੀਏ। ਅੱਜ ਬੱਚੇ ਨੂੰ ਖਾਲੀ ਇਹੀ ਪਤਾ ਕਿ ਮੈਂ ਇਕੱਲਾ ਕੰਪਿਊਟਰ ਸਾਇੰਸ ਵਿੱਚ ਜਾਣਾ ਹੈ। ਐਰੋਨੋਟੀਕਲ ਇੰਜੀਨੀਅਰਿੰਗ ਵਰਗੇ ਕੋਰਸਿਸ ਅਵੇਲੇਬਲ ਹੈ, ਸਾਈਬਰ ਸਿਕਿਉਰਿਟੀ, ਆਰਟੀਫਿਸ਼ੀਅਲ ਇੰਟੈਲੀਜੈਂਸ ਵਰਗੇ ਕੋਰਸਿਸ ਅਵੇਲੇਬਲ ਹੈ। ਐਂਡ ਜੇ ਆਪਾਂ ਬਾਇਓਲੋਜੀ ਜਾਂ ਹੈਲਥ ਵੱਲ ਕਰੀਏ ਗੱਲ ਤਾਂ ਪਬਲਿਕ ਹੈਲਥ ਵਰਗੇ ਕੋਰਸਿਸ ਵੀ ਅਵੇਲੇਬਲ ਹੈ। ਸੋ ਬੱਚੇ ਨੂੰ ਇਹਨਾਂ ਚੀਜ਼ਾਂ ਨੂੰ ਗਾਈਡ ਕਰਾਂਗੇ, ਹੋਰ ਕੋਰਸਿਸ ਨੂੰ ਐਕਸਪਲੋਰ ਕਰਾਂਗੇ ਤਾਂ ਡੈਫੀਨੇਟਲੀ ਬੱਚਾ ਵਧੀਆ ਤਰੀਕੇ ਨਾਲ ਵੀਜ਼ਾ ਲੈ ਕੇ ਜ਼ਰੂਰ ਆਏਗਾ।
ਦੂਸਰੀ ਗੱਲ ਕਰੀਏ ਤਾਂ ਸਕਸੈਸ ਰੇਟ ਤੇ ਆਪਣਾ ਸਕਸੈਸ ਰੇਟ ਕਿੰਨਾ ਬੋਲ ਦਿੰਦੇ ਆ?
ਜੇ ਮੈਂ ਔਨ ਪੇਪਰ ਗੱਲ ਕਰਾਂ ਤਾਂ USA the success rate normally India ਦੇ ਵਿੱਚ ਜਿਹੜਾ ਚੱਲ ਰਿਹਾ ਉਹ 30 ਤੋਂ 35% ਹੈ, ਬਟ IBT ਦੇ ਕੇਸ ਵਿੱਚ 40 ਤੋਂ 50% ਦੇ ਕਰੀਬ ਸਕਸੈਸ ਰੇਟ ਅਸੀਂ ਪਹੁੰਚਾਉਂਦੇ ਹਾਂ, ਜਿਹਦੇ ਵਿੱਚ ਬਹੁਤ ਹਲਕਾ ਸਟੂਡੈਂਟ ਵੀ ਹੁੰਦਾ 50%, 52% ਵਾਲਾ, ਜਿਹਨੇ ਆਈਲੈਟਸ ਨਹੀਂ ਕੀਤੀ, PTE Duolingo ਨਹੀਂ ਕੀਤਾ, ਜਿਹਦੀ ਇੰਗਲਿਸ਼ ਕਾਫੀ ਵੀਕ ਹੈ, ਜਿਹਦੇ 'ਚ ਵਧੀਆ ਸਟੂਡੈਂਟ ਵੀ ਹੁੰਦਾ 80-90% ਵਾਲਾ। ਸੋ ਓਵਰਆਲ ਕੁਛ ਬੱਚੇ ਉੱਥੇ ਜਾ ਕੇ ਗਲਤੀ ਕਰਦੇ ਵੀ ਆ ਜਦੋਂ ਇੰਟਰਵਿਊ ਹੁੰਦਾ ਹੈ, ਕੁਛ ਬੱਚੇ ਇਹਨਾਂ ਚੀਜ਼ਾਂ ਨੂੰ ਬਹੁਤ ਧਿਆਨ ਵਿੱਚ ਰੱਖਦੇ ਆ ਤਾਂ ਉਹਨਾਂ ਦਾ ਵੀਜ਼ਾ ਵੀ ਅਪਰੂਵ ਹੁੰਦਾ ਹੈ।
ਇਸ ਤਰ੍ਹਾਂ ਕੀ ਤਸਵੀਰਾਂ ਤੁਹਾਨੂੰ ਦਿਖਾ ਦਈਏ, ਬੱਚੇ ਵੀਜ਼ਾ ਲੈ ਕੇ ਖਲੋਤੇ ਆ ਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਤੁਸੀਂ ਕਿਹੜੇ ਸਬਜੈਕਟ ਦੀ ਤਿਆਰੀ ਕਰਕੇ ਤੇ ਨਵਾਂ ਕਿਹੜਾ ਤੁਸੀਂ ਪਲੈਨਿੰਗ ਕਰ ਰਹੇ ਹੋ ਵਿਦੇਸ਼ ਵਿੱਚ ਜਾ ਕੇ?
ਮੇਰੀ ਨੋਨ ਮੈਡੀਕਲ ਸੀ ਪਲੱਸ 2 ਵਿੱਚ ਅਤੇ ਨਾਲੇ ਹੁਣ ਮੈਂ ਚੱਲਾ ਹਾਂ ਕੰਪਿਊਟਰ ਸਾਇੰਸ ਦੇ ਬੈਚਲਰਸ ਵਾਸਤੇ। ਹਾਂਜੀ, ਰੈੱਡ ਫੋਰਟ।
ਤੇ ਵੀਜ਼ਾ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ ਕਿ ਵੀਜ਼ਾ ਅੱਜ ਤੁਹਾਡੇ ਹੱਥ 'ਚ ਪਿਆ?
ਬਹੁਤ ਖੁਸ਼ੀ ਹੋਣ ਦੀ ਹੈ, ਮਤਲਬ ਕਾਫੀ ਟਾਈਮ ਲੱਗ ਗਿਆ ਪਰ ਵਧੀਆ ਰਿਹਾ। ਇੱਥੇ ਆਏ, IBT ਆਇਆ ਅਤੇ 3 ਮਹੀਨੇ ਦੇ ਅੰਦਰ ਅੰਦਰ ਇਹਨਾਂ ਕਰਤਾ ਸੀ ਸਾਰਾ ਕੁਛ, ਸਾਰਾ ਕੰਪਲੀਟ ਕਰਕੇ ਪ੍ਰੋਸੈਸ ਦੇ ਦਿੱਤਾ ਮੈਨੂੰ।
3 ਮਹੀਨੇ ਦੇ ਅੰਦਰ ਅੰਦਰ ਪ੍ਰੋਸੈਸ ਸਕਸੈਸਫੁਲ, ਖੁਸ਼ੀ ਇਹਨਾਂ ਦੇ ਚਿਹਰੇ ਤੇ ਨਜ਼ਰ ਆ ਰਹੀ ਹੈ। ਤੇ ਤੁਸੀਂ ਕਿਹੜਾ ਸਬਜੈਕਟ ਚੂਜ਼ ਕੀਤਾ?
ਸਰ, ਬਿਜ਼ਨਸ ਐਡਮਿਨਿਸਟ੍ਰੇਸ਼ਨ। ਮੈਂ ਕਮਰਸ ਸਟਰੀਮ 'ਚ ਆਪਣੀ ਪਲੱਸ 2 ਕੰਪਲੀਟ ਕੀਤੀ ਐਂਡ 1.5 ਸਾਲ ਦਾ ਮੇਰਾ ਗੈਪ ਵੀ ਆ। ਉਸ ਤੋਂ ਬਾਅਦ ਮੇਰਾ ਵੀਜ਼ਾ ਗ੍ਰਾਂਟ ਹੋਇਆ।
ਗੈਪ ਦੇ ਬਾਵਜੂਦ ਤੁਹਾਡਾ ਵੀਜ਼ਾ ਗਰੰਟਿਡ ਹੈ?
ਹਾਂਜੀ, ਗੈਪ ਤੋਂ ਬਾਅਦ ਹੋਇਆ ਮੇਰਾ 1.5 ਸਾਲ ਦਾ ਗੈਪ।
ਤੁਹਾਡੀ 12ਵੀਂ ਕਿਹੜੇ ਸਾਲ ਵਿੱਚ ਸੀਗੀ?
ਮੇਰੀ 2022 'ਚ।
2022 ਸੀਗੀ। ਹੁਣ ਦੇਖੀਏ ਤਾਂ 1.5 ਸਾਲ ਦਾ ਗੈਪ ਹੈ।
1.5 ਸਾਲ ਦਾ ਗੈਪ ਹੈ, ਫਿਰ ਵੀ ਵੀਜ਼ਾ ਹੱਥ 'ਚ ਹੈ। ਤੇ ਕਿਸ ਤਰ੍ਹਾਂ ਲੱਗਦਾ ਪਿਆ, ਘਰ ਪਰਿਵਾਰ ਦੇ ਵਿੱਚ ਖੁਸ਼ੀ ਕਿਸ ਤਰ੍ਹਾਂ ਮਨਾਈ ਜਾ ਰਹੀ?
ਸਰ, ਬਹੁਤ ਬਹੁਤ ਖੁਸ਼ੀ ਆ। ਇਹ ਸਾਰਾ ਕੁਝ IBT ਕਰਕੇ ਹੋਇਆ ਐਂਡ ਇਹਨਾਂ ਦਾ ਸਟਾਫ ਆ, ਉਹ ਬਹੁਤ ਕੋਆਪਰੇਟਿਵ ਆ। ਉਹ ਤਿਆਰੀ ਕਰਾਉਂਦੇ ਆ ਇੰਟਰਵਿਊ ਦੀ, ਕਿੱਦਾਂ ਆਪਾਂ ਉੱਥੇ ਕੋਨਫੀਡੈਂਸ ਬਿਲਡ ਕਰਦੇ ਬੱਚੇ ਦਾ ਇੱਥੇ।
ਹੁਣ ਫਰਦਰ ਸਟੱਡੀ ਤੋਂ ਬਾਅਦ ਆਪਣਾ ਕੀ ਏਮ ਹੈਗਾ ਜੀ, ਕੀ ਕੀ ਕਰਨਾ ਚਾਹੁੰਦੇ ਤੁਸੀਂ?
ਏਮ ਸਟੱਡੀ ਕੰਪਲੀਟ ਕਰਨੀ ਆ, ਉੱਥੇ ਵਧੀਆ ਜੋਬ ਲੈਣੀ ਆ, ਇਹੋ ਹੀ ਆਪਣਾ ਗੋਲ ਆ। ਹਾਂਜੀ।
ਜੌਬ ਲੈਣੀ ਹੈ, ਏਮ ਸਟੱਡੀ ਕੰਪਲੀਟ ਕਰਨੀ। ਸਭ ਤੋਂ ਪਹਿਲਾਂ ਤਾਂ ਸਟੱਡੀ ਬਹੁਤ ਜ਼ਰੂਰੀ ਹੈ। ਜੌਬ ਕਰਨੀ ਹੈ, ਆਪਣਾ ਬਿਜ਼ਨਸ ਕਰਨਾ ਹੈ, ਆਪਣਾ ਕਰੀਅਰ ਬਣਾਉਣਾ, ਉਹਦੇ ਲਈ ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਤੇ ਤੁਸੀਂ ਜਿਹੜਾ ਵੀਜ਼ਾ, ਕਿਹੜੀ ਸਟੱਡੀ, ਕਿਹੜਾ ਸਬਜੈਕਟ ਚੂਜ਼ ਕੀਤਾ?
ਸਰ, ਮੇਰਾ ਬਿਜ਼ਨਸ ਐਡਮਿਨਿਸਟ੍ਰੇਸ਼ਨ।
ਬਿਜ਼ਨਸ ਐਡਮਿਨਿਸਟ੍ਰੇਟਰ। ਤੇ ਉੱਥੇ ਸਟੱਡੀ ਕਰਨ ਦੇ ਬਾਅਦ ਬਿਜ਼ਨਸ ਉੱਥੇ ਸੈਟਲ ਕਰੋਗੇ, ਇੰਡੀਆ ਵਾਪਸ ਆਓਗੇ?
ਉੱਥੇ ਮੈਂ ਕੋਈ ਵਧੀਆ ਕੰਪਨੀ ਵੇਖ ਕੇ ਉੱਥੇ ਮੈਂ ਆਪਣੀ ਜੋਬ ਕਰੂੰਗਾ।
ਉੱਥੇ ਜੌਬ ਕਰੋਗੇ ਤੇ ਹੈਗੇ ਕੋਈ ਇਸ ਤਰ੍ਹਾਂ ਦਾ ਬਣਾਇਆ ਪਲਾਨ ਕਿ ਅਸੀਂ ਇੰਡੀਆ ਆ ਕੇ ਵੀ ਆਪਣਾ ਬਿਜ਼ਨਸ ਸੈਟਲ ਕਰਾਂਗੇ, ਵਧੀਆ ਬਣਾਵਾਂਗੇ?
ਨਹੀਂ ਸਰ, ਉੱਥੇ ਜੋਬ ਓਪਰਚੁਨਿਟੀਜ਼ ਕਾਫੀ ਹੈਗੀਆਂ ਸੀ, ਇਸ ਕਰਕੇ ਮੈਂ ਉਹਦੀ ਕੋਈ ਮਲਟੀਨੈਸ਼ਨਲ ਕੰਪਨੀ 'ਚ ਜੋਬ ਕਰੂੰ।
ਠੀਕ ਹੈ, ਤੇ ਜਿਸ ਤਰ੍ਹਾਂ ਕਿ ਇਹਨਾਂ ਦਾ ਸੁਪਨਾ ਸਾਕਾਰ ਹੋ ਚੁੱਕਾ ਹੈ ਤੇ ਬੱਚੇ ਜਿਹੜੇ ਆ IBT ਤੋਂ ਵੀਜ਼ਾ ਗਰੰਟਡ, ਜਿਸ ਤਰ੍ਹਾਂ ਹੀ ਦੱਸਿਆ, ਗੈਪ ਦੇ ਬਾਵਜੂਦ ਵੀ ਵੀਜ਼ਾ ਆ ਗਿਆ, 3 ਮਹੀਨੇ ਦੀ ਪ੍ਰੋਸੈਸਿੰਗ ਤੋਂ ਬਾਅਦ ਵੀਜ਼ਾ ਆ ਗਿਆ। ਹੁਣ ਵੀਜ਼ੇ ਲੈ ਕੇ ਆਪਣੀ ਨਵੀਂ ਉਡਾਨ ਨਵੇਂ ਦੇਸ਼ ਦੇ ਵਿੱਚ ਜਾ ਕੇ ਨਵੇਂ ਸੁਪਨਿਆਂ ਦੇ ਨਾਲ ਸ਼ੁਰੂ ਕਰਨਗੇ ਤੇ IBT USA ਦੇ ਸਟੱਡੀ ਵੀਜ਼ਾ ਦੀ ਸਰਵਿਸਿਜ਼ ਦੇ ਰਿਹਾ ਰਣਜੀਤ ਨੂੰ। ਤੁਸੀਂ ਆ ਕੇ ਇੱਥੇ ਆਪਣੀ ਕੰਸਲਟੈਂਸੀ ਕਰ ਸਕਦੇ ਹੋ ਤੇ ਹੋਰ ਵੀ ਕੰਟਰੀ ਵਿੱਚ ਜਾਣ ਲਈ ਆਪਣੀ ਸਲਾਹ ਲੈ ਸਕਦੇ ਹੋ। ਜੈ ਹਿੰਦ, ਜੈ ਭਾਰਤ।